PEHAR TV ਦੇਖ ਰਹੇ ਦਰਸ਼ਕਾਂ ਦਾ ਦਿਲੋਂ ਸਵਾਗਤ ਹੈ ਜੀ। ਅੱਜ ਦਾ ਸਾਡਾ ਵਿਸ਼ਾ ਆਮ ਲੋਕਾਂ ਦੀ ਜ਼ਿੰਦਗੀ ਨਾਲ ਜੁੜਿਆ ਹੋਇਆ ਜੀ। ਬਲਵਿੰਦਰ ਸਿੰਘ ਜੀ, ਮੌਜੂਦਾ ਸਰਕਾਰ ਜੋ ਕਿ ਹੈਗੀ ਆ, ਉਹ ਇੱਕ ਤਰ੍ਹਾਂ ਦੇ ਫੰਡ ਆਨਲਾਈਨ ਜਾਰੀ ਕਰ ਰਹੀ ਹੈ ਕਿ ਅਸੀਂ ਸੜਕਾਂ ਨੂੰ ਇੰਨਾ ਫੰਡ ਦੇ ਰਹੇ ਹਾਂ ਵੀ ਜੋ ਇੰਨੀਆਂ ਸੜਕਾਂ ਪਾਸ ਹੋ ਚੁੱਕੀਆਂ, ਉਹਨਾਂ ਬਾਰੇ ਕੀ ਕਹੋਗੇ?
ਨਹੀਂ ਜੀ, ਜੇ ਰਹੀ ਸਨੌਰ ਨੂੰ ਗ੍ਰਾਂਟ ਦੀ ਗੱਲ, ਗ੍ਰਾਂਟਾਂ ਮਨਜ਼ੂਰ ਹੋਈਆਂ ਨੇ, ਕਾਫੀ ਸਮੇਂ ਤੋਂ ਚੱਲ ਰਿਹਾ। ਜਿਹੜਾ ਸਨੌਰ ਦੀ ਫਿਰਨੀ ਦਾ ਨਾ, ਇਹ ਇਹਦਾ ਸ਼ੋਸ਼ਾ ਛੱਡਿਆ ਜਾ ਰਿਹਾ ਤਕਰੀਬਨ ਤਿੰਨ ਤੋਂ ਚਾਰ ਮਹੀਨਿਆਂ ਤੋਂ ਕਿ ਅੱਜ ਬਣਦੀ ਹੈ, ਕੱਲ੍ਹ ਬਣਦੀ ਹੈ। ਪਹਿਲਾਂ ਆ ਗਿਆ ਜੀ ਗੁਰੂ ਨਾਨਕ ਪਾਤਸ਼ਾਹ ਜੀ ਦਾ ਜਨਮ ਦਿਹਾੜਾ ਸੀ, ਪ੍ਰਕਾਸ਼ ਪੁਰਬ ਪੁਰਬ ਨੂੰ ਸੰਬੰਧਿਤ, ਤੇ ਇੱਥੇ ਨਗਰ ਕੀਰਤਨ ਸਜਾਏ ਜਾਂਦੇ ਨੇ। ਤੇ ਇਹ ਕਹਿੰਦੇ ਵੀ ਜੇ ਗੁਰੂ ਨਾਨਕ ਪਾਤਸ਼ਾਹ ਜੀ ਦਾ ਨਗਰ ਕੀਰਤਨ ਹੈ, ਅਸੀਂ ਇਹਦੀ ਵੇਟ ਕਰ ਰਹੇ ਹਾਂ, ਜਦੋਂ ਇਹ ਨਿਕਲ ਜਾਊਗਾ ਉਸ ਤੋਂ ਬਾਅਦ ਅਸੀਂ ਫਿਰਨੀ ਦਾ ਕੰਮ ਸ਼ੁਰੂ ਕਰਾਂਗੇ।
ਸੜਕਾਂ ਦੇ ਜਿਹੜੇ ਮਾੜੇ ਹਾਲਾਤ ਨੇ, ਇਹ ਤਾਂ ਪਿਛਲੇ ਦੋ ਤੋਂ ਤਿੰਨ ਸਾਲਾਂ ਤੋਂ ਹੀ ਨੇ ਜੀ।
ਨਹੀਂ, ਮੇਰੀ ਗੱਲ ਵਿੱਚੇ ਰਹਿ ਗਈ। ਉਹ ਜਦੋਂ ਗੁਰੂ ਨਾਨਕ ਪਾਤਸ਼ਾਹ ਜੀ ਦਾ ਨਗਰ ਕੀਰਤਨ ਨਿਕਲ ਗਿਆ, ਉਸ ਤੋਂ ਬਾਅਦ ਜਦੋਂ ਵਾਰ-ਵਾਰ ਲੋਕਾਂ ਨੇ, ਸਥਾਨਕ ਲੋਕਾਂ ਨੇ ਇਹ ਮੁੱਦਾ ਉਠਾਇਆ, ਇਹ ਮੀਡੀਆ ਦੇ ਵਿੱਚ ਵੀ ਕਾਫੀ ਇਹ ਵਿਸ਼ਾ ਚਰਚਾ ਦਾ ਵਿਸ਼ਾ ਬਣਿਆ ਰਿਹਾ, ਅਖਬਾਰਾਂ ਦੇ ਵਿੱਚ ਆਇਆ, ਤੇ ਇਹਨਾਂ ਦਾ ਅੱਗੋਂ ਬਿਆਨ ਇਹੀ ਆਉਂਦਾ ਸੀਗਾ ਸਨੌਰ ਨਗਰ ਨਿਗਮ ਦਾ ਕਿ ਕਹਿੰਦੇ ਵੀ ਹੁਣ ਗੁਰੂ ਦਸਵੇਂ ਪਾਤਸ਼ਾਹ ਗੁਰੂ ਗੋਬਿੰਦ ਸਿੰਘ ਜੀ ਦਾ ਜਨਮ ਦਿਨ ਹੈ, ਅਸੀਂ ਉਹਦੀ ਵੇਟ ਕਰ ਰਹੇ ਹਾਂ। ਉਹ ਜਨਮ ਦਿਹਾੜਾ ਵੀ ਨਿਕਲ ਗਿਆ। ਤਕਰੀਬਨ ਪੰਜ ਪੰਜ ਤਰੀਕ ਨੂੰ ਸਨੌਰ ਦੀ ਫਿਰਨੀ ਦੇ ਬੁਰੇ ਹਾਲ ਸਨ। ਲੋਕਾਂ ਨੇ ਕਾਫੀ ਵੀਡੀਓ ਵੀ ਬਣਾਈਆਂ, ਟਰਾਲੀਆਂ ਲਾ ਲਾ ਕੇ ਮਹਾਰਾਜ ਦੀ ਪਾਲਕੀ ਕੱਢਣੀ ਸੀ ਤੇ ਉੱਥੇ ਸੰਗਤ ਖੁਦ ਖੜੀ ਹੋਈ ਸੀਗੀ ਕਿ ਕਿਤੇ ਟਰਾਲੀ ਵਿੱਚ ਨਾ ਗਿਰਦੇ, ਕੋਈ ਸੰਗਤ ਵਿੱਚ ਨਾ ਗਿਰਦੇ, ਕਿਉਂਕਿ ਖਸਤਾ ਹਾਲਤ ਹੈ ਜਿਹੜੀ। ਇਹ ਨੀਚੇ ਨਾਲਾ ਵਗਦਾ ਆ, ਗੰਦਾ ਨਾਲਾ ਹੈ, ਉਹ ਸਾਰਾ ਭਰਿਆ ਹੋਇਆ ਹੈ, ਉੱਤੋਂ ਜੇ ਕੋਈ ਚੀਜ਼ ਟਰਾਲੀ ਵਿੱਚ ਧੱਸਦੀ ਆ ਤਾਂ ਬਹੁਤ ਨੁਕਸਾਨ ਹੋਣ ਦਾ ਡਰ ਸੀਗਾ। ਤੇ ਹੁਣ ਅੱਗੇ ਚੱਕਰ ਇਹ ਆ ਵੀ ਇਹ ਕਹਿੰਦੇ ਸੀਗੇ ਨਗਰ ਕੀਰਤਨ ਨਿਕਲਣ ਤੋਂ ਬਾਅਦ ਅਸੀਂ ਕੰਮ ਸ਼ੁਰੂ ਕਰ ਦਾਂਗੇ, ਤੇ ਉਹ ਪੰਜ ਤਰੀਕ ਦਾ ਅੱਜ ਤਕਰੀਬਨ ਸੱਤ ਤੋਂ ਸੱਤ ਤਰੀਕ ਹੋ ਗਈ ਤੇ ਹਜੇ ਇਹਨਾਂ ਨੇ ਕੋਈ ਸਟਾਰਟ ਕੰਮ ਨਹੀਂ ਕੀਤਾ। ਮੇਰੇ ਹਿਸਾਬ ਨਾਲ ਫਰਵਰੀ ਦੇ ਵਿੱਚ ਗੁਰੂ ਰਵਿਦਾਸ ਜੀ ਦਾ ਇੱਕ ਜਨਮ ਦਿਹਾੜਾ, ਉਹਦੇ ਸੰਬੰਧ ਚ ਇੱਕ ਨਗਰ ਕੀਰਤਨ ਸਜਾਇਆ ਜਾਂਦਾ ਆ। ਤੇ ਮੈਨੂੰ ਡਰ ਇਹ ਵੀ ਆ ਕਿਤੇ ਇਹ ਨਾ ਕਹਿ ਦੇਣ ਕਿ ਗੁਰੂ ਰਵਿਦਾਸ ਜੀ ਦਾ ਜਿਹੜਾ ਨਗਰ ਕੀਰਤਨ ਹੈ ਉਹਨੂੰ ਨਿਕਲਣ ਦੇ ਹੀ ਆਪਾਂ ਕੰਮ ਫਿਰ ਸ਼ੁਰੂ ਕਰਾਂਗੇ, ਕਿਉਂਕਿ ਇਹਦੇ ਹਾਲਾਤ ਇੰਨੇ ਮਾੜੇ ਨੇ, ਇਹ ਕਿਸੇ ਵੇਲੇ ਵੀ ਕਿਸੇ ਘਟਨਾ ਨੂੰ ਅੰਜਾਮ।